ਤੋਂ Megh Raj Ralla ਤੁਹਾਨੂੰ ਅੱਜ ਮਿਲਾਉਣ ਜਾ ਰਿਹਾ ਹੈ ਅਜਮੇਰ ਅਕਲੀਆ, ਜਿਹੜਾ ਲੋਕ ਪੱਖੀ ਗਾਇਕ ਹੈ, ਜਿਹਨੇ ਹਮੇਸ਼ਾ ਹੀ ਇੱਕ ਲੱਤ ਦੇ ਉੱਤੇ ਖੜ੍ਹ ਕੇ ਤਪੱਸਿਆ ਕੀਤੀ ਹੈ, ਇੱਕੋ ਲਾਈਨ ਦੇ ਉੱਤੇ ਤੁਰਿਆ ਸਾਰੀ ਉਮਰ, ਇਨਕਲਾਬੀ ਗੀਤ ਗਾਉਂਦਾ ਰਿਹਾ, ਲੋਕਾਂ 'ਚ ਚੇਤਨਾ ਭਰਦਾ ਰਿਹਾ। ਆਪ ਭਾਵੇਂ ਤੰਗੀਆਂ ਤੁਰਸ਼ੀਆਂ ਦਾ ਸ਼ਿਕਾਰ ਰਿਹਾ ਹੈ ਇਹ ਹਮੇਸ਼ਾ ਹੀ, ਪਰ ਇਹਨੇ ਆਪਣਾ ਸਟੈਂਡ ਨਹੀਂ ਬਦਲਿਆ, ਉਸੇ ਸਟੈਂਡ ਦੇ ਉੱਤੇ ਕਾਇਮ ਹੈ। ਤਾਂ ਸੰਤ ਰਾਮ ਉਦਾਸੀ ਵਰਗੇ ਕਵੀਆਂ ਤੋਂ ਲੈ ਕੇ ਹੋਰ ਇਨਕਲਾਬੀ ਕਵੀਆਂ ਦੀ ਕਲਮ ਤੋਂ ਲਿਖੇ ਹੋਏ ਗੀਤ ਵੀ ਗਾਏ, ਆਪ ਵੀ ਕਲਮ ਉਠਾਈ। ਇਹਨਾਂ ਦੇ ਭਰਾ ਮਿਹਰ ਅਕਲੀਆ ਨੇ ਵੀ ਬਹੁਤ ਕੁਝ ਲਿਖਿਆ। ਹੋਰ ਜਿਹੜੇ ਵੀ ਚੰਗੇ ਕੋਈ ਲਿਖਣ ਵਾਲੇ ਨੇ, ਇਹ ਉਹਨਾਂ ਦੀ ਕਲਮ ਨੂੰ ਅਪਣਾਉਂਦਾ ਤੇ ਆਪਣੀ ਆਵਾਜ਼ ਦਿੰਦਾ ਹੈ। ਤੇ ਗੀਤਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਗੀਤ ਜਦੋਂ ਆਉਂਦਾ ਨਾ ਮਾਰਕੀਟ ਦੇ ਵਿੱਚ, ਉਹਦੇ ਪਿੱਛੇ ਇੱਕ ਰਾਜਨੀਤੀ ਵੀ ਹੁੰਦੀ ਹੈ। ਅਸਲ ਦੇ ਵਿੱਚ ਗੀਤ ਐਵੇਂ ਨਹੀਂ ਲਿਖੇ ਤੇ ਗਾਏ ਜਾਂਦੇ ਹੈਗੇ, ਉਹਦੇ ਪਿੱਛੇ ਇੱਕ ਰਾਜਨੀਤੀ ਹੁੰਦੀ ਹੈ ਕਿ ਕਿਹੜੀ ਗੱਲ ਨੂੰ ਪ੍ਰਮੋਟ ਕਰਨਾ ਹੈ, ਕਿਹੜੇ ਮਸਲੇ ਤੋਂ ਧਿਆਨ ਭਟਕਾਉਣਾ ਹੈ ਲੋਕਾਂ ਦਾ ਤੇ ਕਿੱਧਰ ਲੈ ਕੇ ਜਾਣਾ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਕਿਵੇਂ ਸਾਗਰ ਦੀ ਵਹੁਟੀ ਵਾਲਾ ਗੀਤ ਆ ਜਿਹੜਾ ਉਹ ਲੋਕਾਂ ਦੇ ਮਨਾਂ ਦੇ ਉੱਤੇ ਛਾ ਗਿਆ ਤੇ ਲੋਕ ਮੁੱਦੇ ਸੀ ਜਿਹੜੇ ਉਹ ਕਿਤੇ ਰੁੜ ਕੇ ਰਹਿ ਗਏ। ਇਸੇ ਤਰ੍ਹਾਂ ਹੀ ਚਮਕੀਲੇ ਦੇ ਉੱਤੇ ਬੜੀ ਚਰਚਾ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ। ਭਾਵੇਂ ਇਹਦੇ ਉੱਤੇ ਕਈ ਲੋਕ ਹੁਣ ਇਸ ਗੱਲ ਦੇ ਹੱਕ ਦੇ ਵਿੱਚ ਵੀ ਬੋਲਣਗੇ ਕਿ ਚਮਕੀਲੇ 'ਚ ਵੀ ਯਾਰ ਕੁਛ ਹੈਗਾ ਸੀ, ਐਵੇਂ ਤਾਂ ਨਹੀਂ ਲੋਕ ਉਹਨੂੰ ਪੂਜਦੇ ਹੈਗੇ। ਵੱਖਰੀ ਗੱਲ ਹੈ, ਇਹ ਇੱਕ ਬਹਿਸ ਦਾ ਵਿਸ਼ਾ ਹੈ। ਪਰ ਜਿਹੜੇ ਇਨਕਲਾਬੀ ਗੀਤ ਹੁੰਦੇ ਨੇਗੇ, ਇਨਕਲਾਬੀ ਕਲਮਾਂ ਜਿਹੜੀਆਂ ਹੁੰਦੀਆਂ ਨੇ, ਚੇਤਨ ਕਲਮਾਂ ਜਿਹੜੀਆਂ ਹੁੰਦੀਆਂ ਨੇ, ਉਹ ਹੀ ਸਾਡੀ ਜ਼ਿੰਦਗੀ ਨੂੰ ਸਵਾਰਦੀਆਂ ਨੇ, ਉਹ ਆਵਾਜ਼ਾਂ ਹੀ ਸਾਡੀ ਜ਼ਿੰਦਗੀ ਨੂੰ ਸਵਾਰਦੀਆਂ। ਗੁਰੂਆਂ ਤੋਂ ਲੈ ਕੇ ਸ਼ਹੀਦਾਂ ਤੱਕ, ਇਨਕਲਾਬੀ ਕਵੀਆਂ ਤੱਕ, ਉਹਨਾਂ ਨੇ ਅਨੇਕਾਂ ਤਸੀਹੇ ਝੱਲ ਕੇ ਕਲਮਾਂ ਉਠਾਈਆਂ, ਲਿਖਿਆ ਤੇ ਗਾਇਆ। ਤਾਂ ਅੱਜ ਜਦੋਂ ਪੂਜਾ ਦੀ ਗੱਲ ਕਰਦੇ ਹਾਂ ਅਸੀਂ, ਪੂਜਾ ਕਿਹਦੀ ਕਰੀਏ, ਤਾਂ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਹੁੰਦੇ ਨੇਗੇ, ਵਹਿਮਾਂ ਭਰਮਾਂ ਨੂੰ ਮੰਨਣ ਵਾਲੇ ਲੋਕ ਹੁੰਦੇ ਨੇ, ਅੰਧ ਵਿਸ਼ਵਾਸੀ ਲੋਕ ਹੁੰਦੇ ਨੇਗੇ। ਮੈਂ ਕਿਉਂਕਿ ਵਿਗਿਆਨਕ ਸੋਚ ਦਾ ਧਾਰਨੀ ਹਾਂ, ਮੈਨੂੰ ਇੰਨਾ ਕੁ ਗਿਆਨ ਹੈ, ਮੈਂ ਇਹ ਨਹੀਂ ਦਾਅਵਾ ਕਰਦਾ ਕਿ ਮੈਂ ਬੜਾ ਵੱਡਾ ਗਿਆਨੀ ਹਾਂ, ਪਰ ਮੈਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਜ਼ਰੂਰ ਪਤਾ ਹੈ ਕਿ ਅੰਧ ਵਿਸ਼ਵਾਸ ਜਿਹੜਾ ਹੁੰਦਾ ਉਹ ਮਨੁੱਖ ਦਾ ਦੁਸ਼ਮਣ ਹੁੰਦਾ ਹੈ ਤੇ ਜਿਹੜਾ ਅੰਧ ਵਿਸ਼ਵਾਸੀ ਬੰਦਾ ਕਦੇ ਵੀ ਤਰੱਕੀ ਨਹੀਂ ਕਰ ਸਕਦਾ। ਤੇ ਇੱਕ ਪਾਸੇ ਜਿਹੜੇ ਅੰਧ ਵਿਸ਼ਵਾਸੀ ਲੋਕ ਹੁੰਦੇ ਨੇ, ਉਹ ਤਾਂ ਐਵੇਂ ਮੱਟੀਆਂ ਦੇ ਉੱਤੇ ਜਾਂ ਹੋਰ ਥਾਵਾਂ ਦੇ ਉੱਤੇ ਭਟਕਦੇ ਫਿਰਦੇ ਆ ਤੇ ਪੂਜਾ ਕਰਦੇ ਫਿਰਦੇ ਆ। ਪਰ ਸੰਤ ਰਾਮ ਉਦਾਸੀ ਦੀ ਕਲਮ ਹੈ ਜਿਹੜੀ, ਉਹ ਕਿਹੜੀ ਚੀਜ਼ ਦੀ ਪੂਜਾ ਕਰਨ ਨੂੰ ਸਾਨੂੰ ਕਹਿੰਦੀ ਹੈ ਕਿ ਜੇ ਪੂਜਾ ਕਰਨੀ ਹੈ ਬੰਦਿਆ ਤਾਂ ਫਿਰ ਕਿਹੜੀ ਚੀਜ਼ ਦੀ ਪੂਜਾ ਕਰੀਏ? ਸੰਤ ਰਾਮ ਉਦਾਸੀ ਦੀ ਆਵਾਜ਼ ਤੋਂ ਤੇ ਅਜਮੇਰ ਅਕਲੀਏ ਦੀ ਆਵਾਜ਼ ਤੋਂ, ਉਦਾਸੀ ਜੀ ਦੀ ਕਲਮ ਤੋਂ ਲਿਖਿਆ ਗੀਤ ਸੁਣਿਓ ਜਰਾ, ਪੂਜਾ।
ਮੈਂ ਦੇਵੀ ਤੇ ਦੇਵਤੇ ਅਤੇ ਮੜੀਆਂ ਨਾ ਪੂਜਾਂ, ਵਤਨ ਦੇ ਪਿਆਰੇ ਸ਼ਹੀਦਾਂ ਨੂੰ ਪੂਜਾਂ।
ਵਤਨ ਦੇ ਪਿਆਰੇ ਸ਼ਹੀਦਾਂ ਨੂੰ ਪੂਜਾਂ। ਦੁਨੀਆ ਦੇ ਸਾਰੇ ਪਖੰਡਾਂ ਨੂੰ ਛੱਡ ਕੇ, ਦੁਨੀਆ ਦੇ ਸਾਰੇ ਪਖੰਡਾਂ ਨੂੰ ਛੱਡ ਕੇ, ਮੈਂ ਕਿਰਤੀ ਦੇ ਉਜੜੇ ਨਸੀਬਾਂ ਨੂੰ ਪੂਜਾਂ। ਵਤਨ ਦੇ ਪਿਆਰੇ ਸ਼ਹੀਦਾਂ ਨੂੰ ਪੂਜਾਂ। ਜਿੱਥੇ ਦੇਸ਼ ਵਾਸੀ ਸ਼ਹਾਦਤ ਸੀ ਪਾ ਗਏ, ਜਿੱਥੇ ਦੇਸ਼ ਵਾਸੀ ਸ਼ਹਾਦਤ ਸੀ ਪਾ ਗਏ, ਉਦਾਸੀ ਮੈਂ ਉਹਨਾਂ ਦਲੀਜਾਂ ਨੂੰ ਪੂਜਾਂ। ਵਤਨ ਦੇ ਪਿਆਰੇ ਸ਼ਹੀਦਾਂ ਨੂੰ ਪੂਜਾਂ। ਮੈਂ ਦੇਵੀ ਤੇ ਦੇਵਤੇ ਮੜੀਆਂ ਨਾ ਪੂਜਾਂ। ਵਤਨ ਦੇ ਪਿਆਰੇ ਸ਼ਹੀਦਾਂ ਨੂੰ ਪੂਜਾਂ, ਸ਼ਹੀਦਾਂ ਨੂੰ ਪੂਜਾਂ।
ਕਵਿਤਾ ਦੇ ਬੋਲ ਨੇ ਕਿ ਦੁਨੀਆ ਦੇ ਸਾਰੇ ਪਖੰਡਾਂ ਨੂੰ ਛੱਡ ਕੇ ਮੈਂ ਕਿਰਤੀ ਦੇ ਉਜੜੇ ਨਸੀਬਾਂ ਨੂੰ ਪੂਜਾਂ। ਉਹ ਕਿਰਤੀ, ਉਹ ਕਿਰਤ ਜਿਹਨੂੰ ਗੁਰੂ ਨਾਨਕ ਵਰਗੇ ਮਹਾਂਪੁਰਸ਼ਾਂ ਨੇ ਵੀ ਵਡਿਆਇਆ ਹੈ, ਉਹ ਕਿਰਤੀਆਂ ਦੇ ਜਿਹੜੇ ਭਾਗ ਨੇ ਉਜੜੇ ਹੋਏ ਨੇਗੇ, ਉਹਨਾਂ ਦੇ ਘਰਾਂ ਦੇ ਵਿੱਚ ਭੰਗ ਭੁੱਜਦੀ ਹੈ, ਕਾਣੀ ਵੰਡ ਹੈ ਜਿਹੜੀ, ਉਹ ਇਹਦਾ ਵੱਡਾ ਕਾਰਨ ਹੈ। ਤਾਂ ਇਹਦੇ ਉੱਤੇ ਸੰਤ ਰਾਮ ਉਦਾਸੀ ਨੇ ਜਿਹੜੀ ਆਪਣੀ ਕਲਮ ਉਠਾਈ ਹੈ ਤੇ ਅਜਮੇਰ ਨੇ ਆਪਣੀ ਆਵਾਜ਼ ਰਾਹੀਂ ਥਾਂ ਥਾਂ ਜਾ ਕੇ ਇਹ ਚੇਤਨਾ ਭਰੀ ਹੈਗੀ। ਤਾਂ ਦੂਜੇ ਪਾਸੇ ਅਸੀਂ ਵੇਖਦੇ ਹਾਂ, ਸਾਡੇ ਤਿਉਹਾਰਾਂ ਦੀ ਗੱਲ ਜੇ ਕਰੀਏ ਤਾਂ ਇੱਕ ਤਿਉਹਾਰ ਮਨਾਇਆ ਜਾਂਦਾ ਸਾਡੇ ਦੇਸ਼ ਦੇ ਵਿੱਚ ਦੁਸਹਿਰਾ। ਬੜਾ ਵੱਡਾ ਤਿਉਹਾਰ ਹੈ ਇਹ, ਕੌਮੀ ਤਿਉਹਾਰ ਵਜੋਂ ਇਹਨੂੰ ਜਾਣਿਆ ਜਾਂਦਾ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਡੇ ਵੱਡੇ ਮੇਲੇ ਲੱਗਦੇ ਨੇ ਤੇ ਆਖਰ ਦੇ ਵਿੱਚ ਇੱਕ ਕਾਗਜ਼ਾਂ ਦਾ ਬਹੁਤ ਵੱਡਾ ਰਾਵਣ ਬਣਾ ਕੇ ਉਹਦੇ ਵਿੱਚ ਪਟਾਕੇ ਭਰ ਕੇ, ਬਰੂਦ ਭਰ ਕੇ ਫਿਰ ਉਹਨੂੰ ਖੜਾ ਕੀਤਾ ਜਾਂਦਾ ਤੇ ਰਾਵਣ ਦਾ ਜਿਹੜਾ ਪਰਿਵਾਰ ਹੁੰਦਾ ਉਹ ਵੀ ਉਹਦੇ ਨਾਲ ਬਣਾਇਆ ਜਾਂਦਾ ਹੈ, ਉਹਨਾਂ ਨੂੰ ਸਾੜਿਆ ਜਾਂਦਾ ਹੈ। ਉਹ ਕਾਗਜ਼ਾਂ ਦਾ ਰਾਵਣ ਹਰ ਸਾਲ ਸਾੜਿਆ ਜਾਂਦਾ ਹੈ ਤੇ ਰਾਵਣ ਨੂੰ ਬਦੀ ਦਾ ਚਿੰਨ੍ਹ ਕਿਹਾ ਜਾਂਦਾ ਹੈ। ਇਹ ਕਿ ਬਦ ਸੀ, ਬਦੀ ਜਾਣੀ ਬਦੀ ਦਾ ਚਿੰਨ੍ਹ ਉਹਨੂੰ ਕਿਹਾ ਜਾਂਦਾ ਹੈ। ਤੇ ਕਿਸੇ ਚੰਗੇ ਬੰਦੇ ਕੋਲੋਂ, ਸਮਾਜ ਦੇ ਜਿਹੜੇ ਲੋਕ ਨੇ, ਕਿਸੇ ਕਹਿੰਦੇ ਨੇ ਕਿ ਚੰਗੇ ਬੰਦੇ ਦੇ ਕੋਲੋਂ ਉਹਨੂੰ ਅੱਗ ਲਵਾਈ ਜਾਵੇ, ਤਾਂ ਉਹ ਚੰਗੇ ਬੰਦੇ ਕਿਹੜੇ ਹੁੰਦੇ ਨੇ? ਸਾਡੇ ਦੇਸ਼ ਦੇ ਲੀਡਰ ਹੁੰਦੇ ਨੇਗੇ। ਤੇ ਹੁਣ ਉਹਨਾਂ ਲੀਡਰਾਂ ਦੇ ਉੱਤੇ ਤਾਂ ਸਾਡੇ ਲੋਕ ਉਂਗਲ ਉਠਾਉਣ ਲੱਗੇ ਨੇ, ਉਹਨਾਂ ਦੇ ਉੱਤੇ ਵਿਅੰਗ ਕੱਸਦੇ ਨੇ। ਅਸੀਂ ਮੇਲਿਆਂ ਦੇ ਵਿੱਚ ਜਾ ਕੇ ਵੇਖਦੇ ਹਾਂ ਕਿ ਜਦੋਂ ਕਾਗਜ਼ਾਂ ਦੇ ਰਾਵਣ ਨੂੰ ਅੱਗ ਲਾਉਣੀ ਹੁੰਦੀ ਹੈ ਤਾਂ ਰਿਮੋਟ ਕੰਟਰੋਲ ਦੇ ਰਾਹੀਂ ਉਹ ਬਟਨ ਦਬਾਇਆ ਜਾਂਦਾ ਕਿਸੇ ਲੀਡਰ ਦੇ ਵੱਲੋਂ, ਤਾਂ ਥੱਲੇ ਖੜੇ ਲੋਕ ਵਿਅੰਗ ਕੱਸ ਰਹੇ ਹੁੰਦੇ ਨੇ, ਫਿਕਰੇ ਕੱਸ ਰਹੇ ਹੁੰਦੇ ਨੇ ਕਿ ਜਿਹੜਾ ਅਸਲੀ ਰਾਵਣ ਹੈ ਉਹ ਨਕਲੀ ਰਾਵਣ ਨੂੰ ਅੱਗ ਲਾ ਰਿਹਾ ਅੱਜ। ਤੇ ਹਰ ਸਾਲ ਅਸੀਂ ਨਕਲੀ ਰਾਵਣ ਸਾੜ ਕੇ ਤਸੱਲੀ ਪ੍ਰਗਟ ਕਰ ਲੈਂਦੇ ਹਾਂ, ਪਰ ਅਸਲੀ ਰਾਵਣ ਤਾਂ ਸਾਡੇ ਸਮਾਜ ਦੇ ਵਿੱਚ ਦੰਦ ਦਨਾਉਂਦੇ ਤੁਰੇ ਫਿਰਦੇ ਨੇਗੇ। ਤਾਂ ਇਹ ਨਕਲੀ ਕਾਗਜ਼ਾਂ ਦਾ ਜਿਹੜਾ ਰਾਵਣ ਸਾੜ ਕੇ ਅਸੀਂ ਤਸੱਲੀ ਆਪਣੀ ਭੜਾਸ ਕੱਢਦੇ ਹਾਂ, ਉਹਦੇ ਉੱਤੇ ਸੰਤ ਰਾਮ ਉਦਾਸੀ ਨੇ ਕੀ ਲਿਖਿਆ, ਅਜਮੇਰ ਅਕਲੀਆ ਉਹਨੂੰ ਆਵਾਜ਼ ਦੇਣ ਜਾ ਰਿਹਾ।
ਵਹਿਮਾਂ ਭਰਮਾਂ ਤੋਂ ਬਚੋ, ਹੱਥੀਂ ਤੀਲੀਆਂ ਨੂੰ ਚੁੱਕੋ, ਇਸ ਯੁੱਗ ਦਿਆਂ ਰਾਵਣਾਂ ਦੀ ਹਿੱਕ ਸਾੜੀਏ, ਇਸ ਯੁੱਗ ਦਿਆਂ ਰਾਵਣਾਂ ਦੀ ਹਿੱਕ ਸਾੜੀਏ। ਐਵੇਂ ਕਾਗਜ਼ਾਂ ਦੇ ਰਾਵਣਾਂ ਨੂੰ ਸਾੜ ਕੀ ਬਣੇ, ਤੀਰ ਤਿਲਾਂ ਦੇ ਕਮਾਨ ਵਿੱਚ ਚਾੜ ਕੀ ਬਣੇ। ਕੋਈ ਉੱਠ ਹਨੂਮਾਨ ਕਰੇ ਯੁੱਧ ਦਾ ਐਲਾਨ, ਮੂਹਰੇ ਆਉਣ ਵਾਲੇ ਸਾਗਰਾਂ ਦੀ ਹਿੱਕ ਪਾੜੀਏ। ਇਸ ਯੁੱਗ ਦਿਆਂ ਰਾਵਣਾਂ ਦੀ ਹਿੱਕ ਸਾੜੀਏ, ਇਸ ਯੁੱਗ ਦਿਆਂ ਰਾਵਣਾਂ ਦੀ ਹਿੱਕ ਸਾੜੀਏ।
ਤਾਂ ਕਵੀ ਆਪਣੀ ਕਲਮ ਤੋਂ ਇਸ ਯੁੱਗ ਦੇ ਉਹਨਾਂ ਰਾਵਣਾਂ ਦੀ, ਜਿਨ੍ਹਾਂ ਨੇ ਸਾਡੇ ਸਮਾਜ ਨੂੰ ਤਕਲੀਫਾਂ ਦਿੱਤੀਆਂ, ਉਹਨਾਂ ਨੂੰ ਸਾੜਨ ਦੀ ਗੱਲ ਕਹਿੰਦਾ ਹੈ। ਇਹ ਅਜਮੇਰ ਅਕਲੀਆ ਨੇ ਆਪਣੀ ਆਵਾਜ਼ ਦੇ ਰਾਹੀਂ ਸਾਡੇ ਤੱਕ ਪਹੁੰਚਾਇਆ ਹੈ। ਤਾਂ ਦੋਸਤੋ, ਇਸ ਤੋਂ ਅਗਲੀ ਜਿਹੜੀ ਗੱਲ ਹੈ, ਅਸੀਂ ਆਪਣੀ ਗੱਲ ਖਤਮ ਕਰਨ ਲੱਗੇ ਹਾਂ। ਸਾਡਾ ਸਮਾਜ ਵੱਖ-ਵੱਖ ਫਿਰਕਿਆਂ ਦਾ ਸਮਾਜ ਹੈ, ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਵੱਸਦੇ ਨੇ ਤੇ ਬੇਈਮਾਨ ਬੰਦੇ ਜਿਹੜੇ ਹੁੰਦੇ ਨੇਗੇ, ਉਹ ਲੋਕਾਂ ਨੂੰ ਧਰਮ ਦੇ ਨਾਂ ਦੇ ਉੱਤੇ ਵੰਡ ਕੇ ਆਪਣਾ ਉੱਲੂ ਸਿੱਧਾ ਕਰਦੇ ਆਏ ਨੇ ਹਮੇਸ਼ਾ। ਜ਼ਿਆਦਾ ਦੂਰ ਨਾ ਜਾਈਏ, ਉੱਨੀ ਸੌ ਸੰਤਾਲੀ ਦੀ ਗੱਲ ਕਰ ਲਓ, ਜਦੋਂ ਦੇਸ਼ ਨੂੰ ਵੰਡਿਆ ਗਿਆ, ਇੱਕ ਕੁਰਸੀ ਦਾ ਯੁੱਧ ਸੀ ਉਹ ਅਸਲ ਦੇ ਵਿੱਚ। ਜਦੋਂ ਅੰਗਰੇਜ਼ਾਂ ਨੂੰ ਜਿਹੜੇ ਸਾਡੇ ਇਨਕਲਾਬੀਆਂ ਨੇ ਸਿਰ ਦੇ ਕੇ ਉਹਨਾਂ ਨੂੰ ਅੰਗਰੇਜ਼ਾਂ ਨੂੰ ਇੱਥੋਂ ਬਾਹਰ ਕੱਢਿਆ, ਪਰ ਦੂਜਿਆਂ ਨੂੰ ਕੁਰਸੀ ਸਾਂਭਣ ਦੀ ਪੈ ਗਈ, ਤਾਂ ਉਸ ਕੁਰਸੀ ਦੀ ਦੌੜ ਵਿੱਚ ਦਸ ਲੱਖ ਲੋਕਾਂ ਦਾ ਕਤਲ ਹੋ ਗਿਆ। ਇੱਕ ਪਾਸੇ ਮੁਸਲਮਾਨ ਲੋਕ ਸੀ, ਦੂਜੇ ਪਾਸੇ ਹਿੰਦੂ ਤੇ ਸਿੱਖ ਸੀਗੇ। ਸਾਰੇ ਧਰਮਾਂ ਦੇ ਲੋਕ ਕਤਲ ਹੋਏ। ਦਸ ਲੱਖ ਲੋਕਾਂ ਦੀ ਗਿਣਤੀ ਸੀ ਉਹ ਮਰਨ ਵਾਲਿਆਂ ਦੀ ਅੰਕੜਿਆਂ ਦੇ ਮੁਤਾਬਕ। ਤੇ ਉਹਨਾਂ ਲਾਸ਼ਾਂ ਦੇ ਉੱਤੇ ਪੈਰ ਰੱਖ ਰੱਖ ਕੇ ਲੋਕ ਇਧਰੋਂ ਉਧਰ ਤੇ ਇਧਰੋਂ ਉਧਰ ਗਏ। ਵਸੋਂ ਦਾ ਵਟਾਂਦਰਾ ਹੋ ਗਿਆ, ਲੋਕ ਉਜੜ ਗਏ। ਤੇ ਇਹ ਸੰਤਾਲੀ ਤੇ ਗੱਲ ਮੁੱਕ ਨਹੀਂ ਗਈ। ਥਾਂ ਥਾਂ ਦੇ ਉੱਤੇ ਫੇਰ ਆਜ਼ਾਦੀ ਦੇ ਦੌਰਾਨ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਆਜ਼ਾਦੀ ਆ ਗਈ, ਫਿਰ ਵੀ ਲੋਕਾਂ ਨੂੰ ਮਜ਼ਹਬਾਂ ਦੇ ਨਾਂ ਤੇ ਲੜਾਉਣਾ, ਧਰਮਾਂ ਦੇ ਨਾਂ ਤੇ ਲੜਾਉਣਾ ਇਹ ਜਾਰੀ ਹੈ, ਕਿਉਂਕਿ ਇਹਦੇ ਨਾਲ ਕੁਰਸੀ ਸਾਂਭਣ ਦੇ ਵਿੱਚ ਸੌਖ ਪੈਦਾ ਹੋ ਜਾਂਦੀ ਹੈ, ਧਰਮਾਂ ਦੇ ਨਾਂ ਤੇ ਪੋਲਰਾਈਜੇਸ਼ਨ ਜਿਹੜੀ ਹੁੰਦੀ ਹੈ। ਪਰ ਸਾਡੀ ਇਹ ਇਨਕਲਾਬੀ ਕਲਮ ਹੈ ਜਿਹੜੀ ਸੰਤ ਰਾਮ ਉਦਾਸੀ ਦੀ, ਲੋਕਾਂ ਨੂੰ ਫਿਰਕੂ ਏਕਤਾ ਕਾਇਮ ਰੱਖਣ ਦੀ ਪ੍ਰੇਰਣਾ ਦਿੰਦਾ ਹੈ ਤੇ ਜਿਹੜੇ ਲੋਕ ਤੋੜਦੇ ਨੇ ਉਹਦੇ ਉੱਤੇ ਉਹ ਵਿਅੰਗ ਵੀ ਕੱਸਦਾ ਹੈ, ਉਹਦੇ ਉੱਤੇ ਉਹ ਉਂਗਲ ਵੀ ਉਠਾਉਂਦਾ ਹੈ। ਆਵਾਜ਼ ਦਿੱਤੀ ਹੈ ਅਜਮੇਰ ਅਕਲੀਆ ਨੇ। ਕੀ ਕਹਿੰਦਾ ਇਸ ਗੀਤ ਦੇ ਵਿੱਚ ਉਦਾਸੀ, ਆਓ ਦੇਖੀਏ।
ਹਰ ਥਾਂ ਖੂਨੋ ਖੂਨ ਹੈ ਧਰਤੀ, ਹਰ ਥਾਂ ਕਬਰਾਂ ਦੀ ਚੁੱਪ ਵਰਤੀ। ਅਮਨ ਕਿੱਥੇ ਮੈਂ ਦਫਨ ਕਰੂੰਗਾ, ਹੁਣ ਮੈਂ ਕਿਸ ਨੂੰ ਵਤਨ ਕਹੂੰਗਾ, ਹੁਣ ਮੈਂ ਕਿਸ ਨੂੰ ਵਤਨ ਕਹੂੰਗਾ। ਭੰਨ ਸੁੱਟੀਆਂ ਨਾਨਕ ਦੀਆਂ ਬਾਹਾਂ, ਪੁੱਟ ਸੁੱਟੀਆਂ ਸ਼ਿਵ ਦੀਆਂ ਜਟਾਵਾਂ।
ਵਾਹ,
ਕਿਸ ਨੂੰ ਕਿਸ ਦਾ ਦਮਨ ਕਹੂੰਗਾ, ਮੈਂ ਹੁਣ ਕਿਸ ਨੂੰ ਵਤਨ ਕਹੂੰਗਾ, ਮੈਂ ਹੁਣ ਕਿਸ ਨੂੰ ਵਤਨ ਕਹੂੰਗਾ।
ਜ਼ਰੂਰ ਇਹ ਕਵਿਤਾ ਅੱਤਵਾਦ ਦੇ ਦੌਰ ਦੇ ਵਿੱਚ ਲਿਖੀ ਗਈ ਹੈ, ਜਿਹਨੂੰ ਅੱਤਵਾਦ ਦਾ ਨਾਂ ਦਿੱਤਾ ਗਿਆ। ਤਾਂ ਕਵੀ ਦੀ ਕਲਮ ਹੈ ਜਿਹੜੀ ਉਹ ਕੁਰਲਾ ਰਹੀ ਹੈ ਕਿ ਮੈਂ ਹੁਣ ਕਿਸ ਨੂੰ ਵਤਨ ਕਹੂੰਗਾ। ਭਰਾਵਾਂ ਦੇ ਹੱਥੋਂ ਹੀ ਧਰਮਾਂ ਦੇ ਨਾਂ ਦੇ ਉੱਤੇ ਫਿਰਕਾ ਪ੍ਰਸਤੀ ਫੈਲਾ ਕੇ ਕਤਲ ਕਰਾ ਦਿੱਤਾ ਜਾਂਦਾ ਹੈ ਤੇ ਕਿਸੇ ਪਾਸੇ ਉਹ ਨੌਜਵਾਨ ਵੀ ਮਾਰੇ ਗਏ, ਕਿਸੇ ਪਾਸੇ ਪੁਲਿਸ ਵਾਲਿਆਂ ਦੇ ਪਰਿਵਾਰ ਵੀ ਮਾਰੇ ਗਏ, ਉਦੋਂ ਨਿਰਦੋਸ਼ ਲੋਕ ਬੱਸਾਂ ਚੋਂ ਲਾਹ ਕੇ ਮਾਰ ਦਿੱਤੇ ਗਏ। ਤਾਂ ਕਵੀ ਦੀ ਕਲਮ ਰੋਈ ਹੈ, ਕੁਰਲਾਈ ਹੈ। ਤਾਂ ਕਵੀ ਕਹਿ ਰਿਹਾ ਕਿ ਹੁਣ ਮੈਂ ਕਿਸ ਨੂੰ ਵਤਨ ਕਹੂੰਗਾ ਜਿਹਦੇ ਵਿੱਚ ਇਹੋ ਜਿਹਾ ਕੁਝ ਹੋ ਰਿਹਾ ਹੈ। ਤਾਂ ਬਿਲਕੁਲ ਇਹ ਸਬਕ ਲੈਣ ਵਾਲੀ ਗੱਲ ਹੈ ਕਿ ਫਿਰਕਿਆਂ ਦੇ ਵਿੱਚ ਏਕਤਾ ਰੱਖਣ ਦੀ ਲੋੜ ਹੈ, ਜਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਉਣ ਦੀ ਲੋੜ ਹੈਗੀ ਤੇ ਫੇਰ ਹੀ ਜਾ ਕੇ ਸਾਡੀ ਜ਼ਿੰਦਗੀ ਸੁਰਖਰੂ ਹੋਣੀ ਹੈ, ਫੇਰ ਹੀ ਬਰਾਬਰੀ ਵਾਲਾ ਸਮਾਜ ਬਣਨਾ ਹੈ। ਇਹ ਅਜਮੇਰ ਅਕਲੀਆ ਨੇ ਅੱਜ ਸਾਨੂੰ ਇਨਕਲਾਬੀ ਕਲਮਾਂ ਤੋਂ ਲਿਖੇ ਹੋਏ ਗੀਤ ਸਾਡੇ ਸਾਹਮਣੇ ਰੱਖੇ ਨੇਗੇ। ਮੈਂ ਬਾਈ ਅਜਮੇਰ ਅਕਲੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਸਮਾਂ ਕੱਢ ਕੇ ਸਾਡੇ ਨਾਲ ਆਪਣੀ ਆਵਾਜ਼ ਦੇ ਰਾਹੀਂ ਇਹ ਗੀਤ, ਇਨਕਲਾਬੀ ਗੀਤ ਸਾਂਝੇ ਕੀਤੇ। ਬਹੁਤ ਧੰਨਵਾਦ ਬਾਈ ਤੁਹਾਡਾ।
ਰੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।